ਦੋਸਤੋ, ਭਗਵੰਤ ਮਾਨ ਦੀ ਸਰਕਾਰ, ਕੇਜਰੀਵਾਲ, ਅਖੌਤੀ, ਫਰਜ਼ੀ, ਇਨਕਲਾਬੀ ਇੰਨੇ ਘਬਰਾ ਗਏ ਨੇ ਸਾਡੇ ਸੰਗਰੂਰ ਦੇ ਚੋਣ ਪ੍ਰਚਾਰ ਤੋਂ ਕਿ ਉਹਨਾਂ ਨੇ ਸ਼ਿਕਾਇਤਾਂ ਕਰ ਕਰਕੇ, ਕਰ ਕਰਕੇ ਪਰਸੋਂ ਸ਼ਾਮ ਦਾ ਮੇਰਾ WhatsApp ਬੰਦ ਕਰਵਾ ਦਿੱਤਾ ਹੈ। ਤੁਸੀਂ ਦੇਖ ਸਕਦੇ ਹੋ। ਔਰ WhatsApp ਇੱਕ ਬਹੁਤ ਇੰਪੋਰਟੈਂਟ ਮਾਧਿਅਮ ਹੈ ਜਿਹਦੇ ਨਾਲ ਅਸੀਂ ਲੋਕਾਂ ਤੱਕ ਪਹੁੰਚਦੇ ਹਾਂ। ਬਹੁਤ ਸਾਰੀ ਇਨਫੋਰਮੇਸ਼ਨ ਮੇਰੇ ਕੋਲ ਆਉਂਦੀ ਆ। ਮੈਂ ਤਾਂ ਸਿਰਫ ਇਹ ਪੁੱਛਣਾ ਚਾਹੁੰਦਾ ਕਿ ਕੇਜਰੀਵਾਲ ਔਰ ਭਗਵੰਤ ਮਾਨ ਅਕਸਰ ਇਹ ਸਾਰੀਆਂ ਗੱਲਾਂ, ਇਲਜ਼ਾਮ ਮੋਦੀ ਦੀ ਬੀਜੇਪੀ ਸਰਕਾਰ ਤੇ ਲਾਉਂਦੇ ਨੇ, "इस देश में आज़ादी नहीं है, ਮੀਡੀਆ ਆਜ਼ਾਦ ਨਹੀਂ ਹੈ।" ਤੁਸੀਂ ਪੰਜਾਬ ਦੇ ਵਿੱਚ ਉਹ ਗਦਰ ਮਚਾਇਆ ਨਾ, ਸਾਰਾ ਪੰਜਾਬ ਦਾ ਜਿਹੜਾ ਆਰਗੈਨਿਕ ਇੰਡੀਪੈਂਡੈਂਟ ਮੀਡੀਆ, ਜਾਂ ਤਾਂ ਤੁਸੀਂ ਉਹਨਾਂ ਤੇ ਕੇਸ ਰਜਿਸਟਰ ਕਰਾ ਕੇ, ਪਰਚੇ ਦਰਜ ਕਰਾ ਕੇ ਜਰਨਲਿਸਟਾਂ ਤੇ ਉੱਤੇ, ਜਿਵੇਂ ਕਿ ਦਸਤਾਵੇਜ਼ ਵਾਲੇ ਤੇ ਪਿੱਛੇ ਰਜਿੰਦਰ ਟੱਗਰ ਤੇ ਕੀਤਾ, ਅਤੇ ਉਹਨਾਂ ਦੇ ਸਾਰੇ ਅਕਾਊਂਟਸ ਬੰਦ ਕਰਾਏ ਫੇਸਬੁੱਕ ਤੇ, ਟਵਿੱਟਰ ਤੇ, ਇੰਸਟਾਗ੍ਰਾਮ ਤੇ। ਔਰ ਹੁਣ ਤੁਸੀਂ ਇਸ ਕੋਝੀ ਹਰਕਤ ਤੇ ਆ ਗਏ ਹੋ ਕਿ ਤੁਸੀਂ ਹੁਣ ਸਾਡੇ ਆਪਣੇ ਵਿਰੋਧੀ ਦਾ WhatsApp ਵੀ ਬੰਦ ਕਰਾਤਾ ਯਾਰ। ਮੇਰੇ ਕੋਲ ਮੇਰੀਆਂ ਬ੍ਰੌਡਕਾਸਟ ਲਿਸਟਾਂ ਸੀ, ਮੈਂ ਮੀਡੀਆ ਤੱਕ ਨਹੀਂ ਪਹੁੰਚ ਸਕ ਰਿਹਾ। ਮੇਰੇ ਕੋਲ 5000 ਆਦਮੀ ਦੇ ਗਰੁੱਪਸ ਬਣੇ ਹੋਏ ਨੇ ਜਿਹੜੇ ਬ੍ਰੌਡਕਾਸਟ ਲਿਸਟ, ਜਿਹਦੇ ਨਾਲ ਮੈਂ ਸਾਰੀ ਆਊਟਰੀਚ ਮੇਰੀ ਆ, ਉਹ ਪਰਸੋਂ ਸ਼ਾਮ ਦੀ ਬੰਦ। ਪਹਿਲਾਂ ਮੈਂ ਸੋਚਿਆ ਕਿ ਰੂਟੀਨ ਹੈ, ਸ਼ਾਇਦ ਦੁਬਾਰਾ ਚਲਾ ਦੇਣਗੇ। ਅਸੀਂ ਈਮੇਲ ਵੀ ਕੀਤੀ, ਅਸੀਂ ਉਹਨਾਂ ਨਾਲ ਕੰਟੈਕਟ ਵੀ ਕੀਤਾ, ਲੇਕਿਨ ਮੇਰਾ WhatsApp ਉਹਨਾਂ ਨੇ ਫਾਰ ਅਨਨੋਨ ਰੀਜ਼ਨਸ ਕਿ ਸਾਡੀ ਪਾਲਿਸੀ ਦੇ ਮੁਤਾਬਕ ਤੁਹਾਡਾ WhatsApp ਨਹੀਂ ਚੱਲ ਰਿਹਾ, ਐਨ ਇਲੈਕਸ਼ਨ ਦੇ ਪੋਲਿੰਗ ਤੋਂ 2 ਦਿਨ ਬੰਦ ਕਰਾਉਣ ਤੋਂ ਪਹਿਲਾਂ, ਇਹਦਾ ਮਤਲਬ ਇਹਨਾਂ ਨੇ ਆਪਣੀ ਹਾਰ ਸਵੀਕਾਰ ਕਰ ਲਈ ਆ। ਹੁਣ ਇੰਨੇ ਹਿੱਲ ਗਏ ਨੇ ਕਿ ਆਪਣੇ ਵਿਰੋਧੀਆਂ ਦੇ ਸੋਸ਼ਲ ਮੀਡੀਆ, WhatsApp ਗਰੁੱਪਾਂ ਤੇ ਵੀ ਅਟੈਕ ਕਰਨਾ ਸ਼ੁਰੂ ਕਰਤਾ। ਤੇ ਫਿਰ ਤੁਹਾਡੇ ਵਿੱਚ ਤੇ ਮੋਦੀ ਤੇ ਬੀਜੇਪੀ ਤਾਨਾਸ਼ਾਹ 'ਚ ਕੀ ਫਰਕ ਆ? ਤੁਸੀਂ ਪਹਿਲਾਂ ਪਰਚਿਆਂ ਤੇ ਵੀ ਰੋਂਦੇ ਹੋ ਕਿ ਈਡੀ ਔਰ ਸੀਬੀਆਈ हमारे को ਝੂਠੇ ਪਰਚੇ ਕਰ ਰਹੀ ਹੈ। ਤੁਸੀਂ ਪੰਜਾਬ ਦੇ ਵਿੱਚ ਝੂਠੇ ਪਰਚੇ ਨਹੀਂ ਕੀਤੇ? ਤੁਸੀਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਤੇ ਐਨਐਸਏ ਲਾ ਕੇ ਉਹਨਾਂ ਨੂੰ ਅਸਾਮ ਦੀਆਂ ਜੇਲ੍ਹਾਂ ਵਿੱਚ ਨਹੀਂ ਭੇਜਿਆ? ਦੱਸਿਓ ਜ਼ਰਾ, ਕਿਹਦੇ ਕਹਿਣ ਤੇ ਭੇਜਿਆ, ਇਹ ਵੀ ਦੱਸਿਓ। ਔਰ ਮੀਤ ਹੇਅਰ ਝੂਠ ਬੋਲਦਾ? ਇਹ ਹੁਕਮ ਜਿਹੜੇ ਨੇ ਉਹ ਡੀਸੀ ਅੰਮ੍ਰਿਤਸਰ ਨੇ ਜਾਰੀ ਕੀਤੇ ਨੇ। ਪੰਜਾਬ ਹਰਿਆਣਾ ਹਾਈ ਕੋਰਟ ਚੈਲੰਜ ਕੀਤਾ ਵਾ। ਐਡੇ ਝੂਠੇ ਹੋ ਗਏ ਯਾਰ ਤੁਸੀਂ। ਅੱਛਾ, ਤੁਸੀਂ ਪਰਮਿੰਦਰ ਝੋਟੇ ਤੇ ਪਰਚਾ ਝੂਠਾ ਨਹੀਂ ਕਰਕੇ ਉਹਨੂੰ ਸੁੱਟਿਆ, ਡਰੱਗਸ ਦੇ ਖਿਲਾਫ ਕੈਂਪੇਨ? ਭਾਨੇ ਸਿੱਧੂ ਤੇ ਏਜੰਟਾਂ ਦੇ ਖਿਲਾਫ ਬੋਲ ਕੇ ਚਾਰ ਪਰਚੇ ਨਹੀਂ ਤੁਸੀਂ ਕੀਤੇ? ਤੁਸੀਂ ਉਹ ਬੱਗੇ ਤੇ ਸਿਰਫ ਟਵੀਟ ਕਰਨ ਦੀ ਖਾਤਰ ਤੁਸੀਂ ਦਿੱਲੀ ਚ ਪੁਲਿਸ ਚੱਕਣ ਵਾਸਤੇ ਨਹੀਂ ਭੇਜੀ? ਤੁਸੀਂ ਕੋਈ ਨੁੱਕਲ ਯੂਟਿਊਬਰ ਤੇ ਉਹਨੇ ਇੱਕ ਆਮ ਆਦਮੀ ਪਾਰਟੀ ਦੇ ਲਵਲੀ ਯੂਨੀਵਰਸਿਟੀ ਦੇ ਐਮਪੀ ਦੇ ਖਿਲਾਫ ਇੱਕ YouTube ਤੇ ਪਾਈ ਵੀਡੀਓ, ਕੀ ਤੁਸੀਂ ਉਹਨੂੰ ਜੰਮੂ ਜਾ ਕੇ ਪਰਚਾ ਦਰਜ ਕਰਕੇ ਚੱਕਣ ਨਹੀਂ ਭੇਜਿਆ? ਆਹ ਤੁਹਾਡੇ ਸਾਹਮਣੇ ਬੈਠਾ ਖਹਿਰਾ। ਕੀ ਤੁਸੀਂ ਮੇਰੇ ਤੇ ਪੰਜ ਪਰਚੇ ਝੂਠੇ ਨਹੀਂ ਕੀਤੇ? ਜਾਂ ਤਿੰਨਾਂ 'ਚ ਮੈਨੂੰ ਤੁਸੀਂ ਅਰੈਸਟ ਨਹੀਂ ਕਰ ਸਕੇ ਕਿਉਂਕਿ ਮੈਨੂੰ ਐਂਟੀਸਿਪੇਟਰੀ ਬੇਲ ਮਿਲ ਜਾਂਦੀ ਸੀ? ਫਿਰ ਤੁਸੀਂ ਭਗਵੰਤ ਉਹੀ ਚੱਕਿਆ ਕੇਸ 9 ਸਾਲ ਪੁਰਾਣਾ, ਜਿਹਦੇ ਤੂੰ ਗਵਾਹੀ ਦਿੱਤੀ ਆ ਲੋਕਾਂ ਦੀ ਅਦਾਲਤ ਵਿੱਚ ਕਿ ਖਹਿਰੇ ਨਾਲ 2017 ਅਮਰਿੰਦਰ ਸਿੰਘ, ਕਿਉਂਕਿ ਮੈਂ ਇੱਕ ਮਿਨਿਸਟਰ ਨੂੰ ਕਢਵਾਇਆ ਸੀ ਉਸ ਕੈਬਨਿਟ ਚੋਂ ਕਿ ਅਮਰਿੰਦਰ ਬਦਲਾਖੋਰੀ ਕਰ ਰਿਹਾ ਹੈ ਕਾਂਗਰਸ ਦੀ ਸਰਕਾਰ, ਮੈਂ ਪਾਰਲੀਮੈਂਟ ਚੁੱਕੂੰਗਾ, ਉਸੇ ਕੇਸ 'ਚ ਅਰੈਸਟ ਕਰ ਲਿਆ। 4 ਮਹੀਨੇ ਤੇਰੀ ਅੱਗ ਨਹੀਂ ਠੰਡੀ ਹੋਈ ਦਿਲ ਦੀ ਨਫ਼ਰਤ ਦੀ ਭਾਵਨਾ। ਫਿਰ ਤੁਸੀਂ ਜਿੱਦਣ ਮੇਰੀ ਬੇਲ ਹੋਣੀ ਸੀ 4 ਜਨਵਰੀ 2024 ਨੂੰ, ਥਾਣਾ ਸੁਭਾਨਪੁਰ ਖੁਲਵਾਇਆ ਤੜਕੇ 2:10 ਮਿੰਟ ਤੇ, ਪੰਜਵਾਂ ਪਰਚਾ ਦਰਜ ਕੀਤਾ ਜੇਲ੍ਹ 'ਚ ਰੱਖਣ ਵਾਲੇ। ਉਹ ਯਾਰੋ, ਤੁਹਾਡੇ ਤੇ ਮੋਦੀ 'ਚ ਫਰਕ ਕੀ ਹੈ? ਤੁਸੀਂ ਪੰਜਾਬ ਦਾ ਉਹ ਬੁਰਾ ਹਾਲ ਕੀਤਾ ਪਿਛਲੇ 2 ਸਾਲ 'ਚ। ਤੁਸੀਂ ਪਰਚੇ ਝੂਠੇ ਕੀਤੇ, ਤੁਸੀਂ ਚਿੱਟਾ ਤੇ ਨਸ਼ੇ ਨਹੀਂ ਰੋਕ ਸਕੇ, ਤੁਸੀਂ ਬੇਅਦਬੀਆਂ ਦਾ ਇਨਸਾਫ ਨਹੀਂ ਦੇ ਸਕੇ, ਤੁਸੀਂ ਸਾਡੇ ਬੱਚੇ ਐਡੇ ਵੱਡੇ ਪੱਧਰ ਤੇ ਵਿਦੇਸ਼ਾਂ ਜਾ ਰਹੇ, ਤੁਸੀਂ ਉਹਨਾਂ ਨੂੰ ਰੋਕ ਨਹੀਂ ਸਕੇ। ਤੁਸੀਂ ਆਹ ਅਖੌਤੀ ਨੌਕਰੀਆਂ ਕਹਿੰਦੇ, ਉਹ ਸਾਰੀਆਂ ਹਰਿਆਣਾ ਤੇ ਰਾਜਸਥਾਨ ਤੇ ਦਿੱਲੀ ਦੇ ਲੋਕ ਲੈ ਗਏ। ਔਰ ਤੁਸੀਂ ਭਗਵੰਤ ਮਾਨ ਕਹਿੰਦਾ ਕਿ ਮੈਂ 40,000 ਨੌਕਰੀ ਦੇ 2 ਸਾਲ ਦਿੱਤੀ ਆ। ਇਹ ਵੀ ਦੱਸੋ, 2 ਸਾਲ ਵਿੱਚ ਕਿੰਨੇ ਮੁਲਾਜ਼ਮ ਰਿਟਾਇਰ ਹੋਏ ਨੇ? ਨੌਕਰੀਆਂ 40,000, 50,000 ਮੁਲਾਜ਼ਮ 2 ਸਾਲਾਂ 'ਚ ਰਿਟਾਇਰ, ਪਰਨਾਲਾ ਉੱਥੇ ਦਾ ਉੱਥੇ ਹੀ। ਤੁਸੀਂ ਮੁਲਾਜ਼ਮਾਂ ਦਾ ਡੀਏ ਦੀਆਂ ਕਿਸ਼ਤਾਂ ਨਹੀਂ ਦੇ ਸਕੇ, ਤੁਸੀਂ ਮੁਲਾਜ਼ਮਾਂ ਨੂੰ ਠੀਕ ਟਾਈਮ ਸਿਰ ਤਨਖਾਹ ਨਹੀਂ ਦੇ ਸਕਦੇ, ਤੁਸੀਂ ਪੰਜਾਬ ਦੇ ਮੁਲਾਜ਼ਮਾਂ ਨੂੰ 6ਵੇਂ ਵਿੱਤ ਕਮਿਸ਼ਨ ਦੇ ਅਨੁਸਾਰ ਉਹਦਾ ਏਰੀਅਰਸ ਨਹੀਂ ਦਿੱਤੇ। ਤੁਸੀਂ ਓਲਡ ਪੈਨਸ਼ਨ ਸਕੀਮ ਝੂਠ ਬੋਲ ਕੇ ਇੱਕ ਨੋਟੀਫਿਕੇਸ਼ਨ ਕੱਢਤੀ ਹਿਮਾਚਲ ਦੀ ਇਲੈਕਸ਼ਨ ਵੇਲੇ, ਉਹ ਨੋਟੀਫਿਕੇਸ਼ਨ ਕੱਲੀ ਕਾਗਜ਼ ਤੇ ਰਹਿ ਗਈ। ਤੁਸੀਂ ਓਲਡ ਪੈਨਸ਼ਨ ਸਕੀਮ ਨਹੀਂ ਲਾਗੂ ਕਰ ਸਕੇ, ਤੁਸੀਂ ਪੈਨਸ਼ਨਰਸ ਦੇ ਪੈਸੇ ਨਹੀਂ ਦੇ ਸਕੇ। ਸਾਡੇ ਅੱਜ ਵੀ 1.5 ਲੱਖ ਤੋਂ ਜ਼ਿਆਦਾ EMPLOYEES contract basis ਤੇ ਕਰ ਰਹੇ ਨੇ ਔਰ ਸੀਵਰੇਜ ਵਾਲੇ ਜਿਹੜੇ ਸਾਫ਼ ਕਰਦੇ ਨੇ, ਸਫਾਈ ਕਰਮਚਾਰੀ, ਉਹ ਮੇਰੇ ਕੋਲ ਆਏ, ਸਭ ਤੋਂ ਗਰੀਬ ਤਬਕਾ, ਉਹ 25 ਸਾਲ ਤੋਂ ਲਗਾਤਾਰ ਸੀਵਰੇਜ ਸਾਫ਼ ਕਰ ਰਹੇ ਨੇ, ਉਹਨਾਂ ਨੂੰ ਤੁਸੀਂ ਪੱਕੇ ਨਹੀਂ ਕਰ ਸਕੇ। ਉਹ ਮਹਿਜ਼ 12,000 ਰੁਪਏ ਤੇ ਸਾਰੇ ਸ਼ਹਿਰਾਂ ਦਾ, ਪਿੰਡਾਂ ਦਾ ਗੰਦ ਸਾਫ਼ ਕਰਦੇ ਨੇ। ਉਹ ਮਤ ਝੂਠ ਬੋਲੋ ਪੰਜਾਬ ਦੇ ਵਿੱਚ ਆ ਕੇ। ਤੁਹਾਡਾ ਸਿਹਤ ਦਾ ਮਾਡਲ ਫਲਾਪ, ਦਿੜਬੇ ਦਾ ਹਸਪੀਟਲ ਦਿਖਾਤਾ, 52 ਦਾ ਸਟਾਫ ਡਾਕਟਰਸ, ਫਾਰਮਾਸਿਸਟ, ਨਰਸਿਸ ਦਾ ਹਨ ਉੱਥੇ 24 ਕੇ 25, 50% ਸਟਾਫ ਹੈ ਨਹੀਂ। ਸਕੂਲਾਂ ਦਾ ਮਾਡਲ ਤੁਹਾਡਾ ਦਿਖਾਤਾ, ਸੰਗਰੂਰ ਦੇ 50% ਤੋਂ ਉੱਤੇ ਸਕੂਲਾਂ ਵਿੱਚ ਪ੍ਰਿੰਸੀਪਲ ਦੀਆਂ ਪੋਸਟਾਂ ਖਾਲੀ ਪਈਆਂ ਨੇ। ਔਰ ਮਲੇਰਕੋਟਲਾ ਜ਼ਿਲ੍ਹਾ ਜਿਹੜਾ ਬਣਾਇਆ, ਹਲੇ ਉੱਥੇ ਤੁਸੀਂ ਕੋਈ ਰੈਗੂਲਰ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਨਹੀਂ ਲਾ ਸਕੇ, ਕਿਸੇ ਪ੍ਰਿੰਸੀਪਲ ਨੂੰ ਉਹਦਾ ਆਫੀਸ਼ੀਅਲ ਚਾਰਜ ਦਿੱਤਾ ਹੋਇਆ ਵਾ। ਕਿਉਂ ਝੂਠ ਬੋਲ ਬੋਲ ਕੇ, ਇਸ਼ਤਿਹਾਰ ਲਵਾ ਲਵਾ ਕੇ ਸਾਡੇ ਪੰਜਾਬ ਦਾ ਬੇੜਾ ਗਰਕ ਕਰ ਦਿੱਤਾ? ਔਰ ਇੱਥੇ ਤੁਸੀਂ ਕਿਸੇ ਬੰਦੇ ਨੂੰ ਇਨਸਾਫ ਨਹੀਂ ਦੇ ਸਕੇ। ਤੁਹਾਡੇ ਨਾਲ ਦਾ ਮੈਂ ਕਹਿੰਦਾ ਕਿ ਮਿਸਲੀਡਿੰਗ ਪਾਰਟੀ ਜ਼ਿੰਦਗੀ 'ਚ ਨਹੀਂ ਦੇਖੀ। ਹਜ਼ਾਰ ਹਜ਼ਾਰ ਗਨਮੈਨ ਲੈ ਕੇ ਚੱਲਦੇ ਨੇ, ਕਹਿੰਦੇ ਅਸੀਂ ਸਾਦੇ ਜਿਹੇ ਬੰਦੇ ਆ। ਲਵਲੀ ਯੂਨੀਵਰਸਿਟੀ ਦੇ ਮਾਲਕ ਨੂੰ, 25,000 ਕਰੋੜ ਦੇ ਬੰਦੇ ਨੂੰ ਐਮਪੀ ਬਣਾਤਾ ਰਾਜ ਸਭਾ ਦਾ, ਔਰ ਇੱਕ ਬਣਾਤਾ ਸੰਜੀਵ ਅਰੋੜਾ ਲੁਧਿਆਣੇ ਦਾ। ਕਦੀ ਸੁਣਿਆ ਹੀ ਨਹੀਂ ਕੌਣ ਹੈ ਬੰਦੇ, ਕਿੱਥੇ ਰਹਿੰਦੇ ਨੇ। ਦੋ ਬਣਾਤੇ ਗੈਰ ਪੰਜਾਬੀ, ਸੰਦੀਪ ਪਾਠਕ ਤੇ ਆ ਰਾਘਵ ਚੱਢਾ, ਤੇ ਖਹਿਰਾ ਬਾਹਰਲਾ ਹੋ ਗਿਆ ਤੇ ਇਹ ਅੰਦਰਲੇ ਹੋ ਗਏ ਤੁਹਾਡੇ। ਖਹਿਰਾ ਪੰਜਾਬ ਲਈ ਲੜੇ, ਹਰ ਥਾਂ ਪਹੁੰਚੇ, ਜੇਲ੍ਹਾਂ ਕੱਟੇ, ਅਸੀਂ ਬਾਹਰ ਦੇ, ਤੇ ਆਹ ਰਾਘਵ ਚੱਢਾ ਤੇ ਸੰਦੀਪ ਪਾਠਕ ਇਹ ਤੁਹਾਡੇ ਅੰਦਰਲੇ ਹੋ ਗਏ। ਬਸ ਇਹੀ ਦੱਸਣਾ ਸੀਗਾ, ਤੁਸੀਂ ਸਾਰੇ ਕੇਜਰੀਵਾਲ ਦੇ ਬੱਚੇ ਹੋ। ਜਿਹੋ ਜਿਹੀ ਕੋਕੋ, ਉਹੋ ਜਿਹੇ ਕੋਕੋ ਦੇ ਬੱਚੇ। ਤੁਸੀਂ ਸ਼ਰਾਬ ਘੁਟਾਲੇ ਵਿੱਚ ਹਜ਼ਾਰਾਂ ਕਰੋੜਾਂ ਦੇ ਸਕੈਂਡਲ 'ਚ ਫਸੇ ਹੋਏ ਹੋ ਦਿੱਲੀ 'ਚ। ਲੱਖ ਕਹੀ ਜਾਓ ਕੱਟੜ ਇਮਾਨਦਾਰ, ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕੀਤੀਆਂ ਤੁਹਾਡੀਆਂ। ਕੇਜਰੀਵਾਲ 1 ਤਰੀਕ ਤੱਕ ਬਾਹਰ ਇੰਟਰਿਮ ਬੇਲ ਤੇ ਹੈ ਔਰ ਜਿੱਦਣ ਪੰਜਾਬ ਦਾ ਸ਼ਰਾਬ ਘੁਟਾਲੇ ਦੀ ਜਾਂਚ ਹੋਵੇਗੀ, ਸਾਰੇ ਫੜੇ ਜਾਣਗੇ, ਸਾਰੇ ਫੜੇ ਜਾਣਗੇ, ਵਿੱਚੇ ਚੀਮਾ, ਵਿੱਚੇ ਭਗਵੰਤ। ਸੋ ਉਹ ਕੀ ਕਹਿੰਦੇ ਆ, ਜਦੋਂ ਦੂਜਿਆਂ ਲਈ ਤੁਸੀਂ ਟੋਆ ਪੱਟਦੇ ਹੋ, ਉਹਦੇ 'ਚ ਡਿੱਗਣਾ ਹੀ ਡਿੱਗਣਾ। ਜੋ ਬੀਜੋਗੇ ਉਹੀ ਵੱਢੋਗੇ ਮੇਰੇ ਵੀਰੋ। ਇਸ ਲਈ ਪੰਜਾਬ ਨਿਵਾਸੀਆਂ ਨੂੰ ਮੇਰੀ ਬੇਨਤੀ, ਲਾਸਟ ਮਿੰਟ ਅਪੀਲ ਹੈ ਕਿ ਇਸ ਤਰ੍ਹਾਂ ਦੇ ਫਰਜ਼ੀ ਇਨਕਲਾਬੀਆਂ ਤੋਂ, ਜਿਨ੍ਹਾਂ ਨੇ ਸਿਰਫ ਫੋਟੋਆਂ ਟੰਗੀਆਂ ਸ਼ਹੀਦ ਭਗਤ ਸਿੰਘ ਦੀਆਂ ਤੇ ਬਾਬਾ ਸਾਹਿਬ ਅੰਬੇਦਕਰ ਦੀਆਂ, ਅਗਰ ਉਹ ਜੀਂਦੇ ਹੁੰਦੇ ਤਾਂ ਰੋ ਰਹੇ ਹੁੰਦੇ ਯਾਰ ਕਿ ਸਾਡਾ ਨਾਮ ਇਸਤੇਮਾਲ ਕਰ ਰਹੇ। ਅੱਜ ਸਾਡੇ ਨਾਲ ਸ਼ਹੀਦ ਭਗਤ ਸਿੰਘ ਦਾ ਪਰਿਵਾਰ ਜਿਹੜਾ ਹੈ, ਉਹਦੀਆਂ ਭਤੀਜੀਆਂ, ਉਹਦੀਆਂ ਅੱਗੇ ਭਤੀਜੀਆਂ, ਉਹ ਸਾਨੂੰ ਅੱਜ ਜੁਆਇਨ ਕਰ ਰਹੇ ਨੇ ਰੋਡ ਸ਼ੋਅ ਭਵਾਨੀਗੜ੍ਹ ਤੋਂ ਜਿਹੜਾ ਹੁਣ ਸ਼ੁਰੂ ਹੋਣ ਵਾਲਾ ਸਾਡਾ। ਮੈਂ ਉੱਥੇ ਪਹੁੰਚ ਚੱਲਿਆ ਵਾਂ। ਮੇਰੀ ਸਭ ਨੂੰ ਅਪੀਲ ਹੈ ਕਿ ਅੱਜ ਦੇ ਰੋਡ ਸ਼ੋਅ ਨੂੰ ਕਾਮਯਾਬ ਕਰੋ। ਸਾਡਾ ਭੁਲੱਥ ਵਿੱਚ ਵੀ ਰੋਡ ਸ਼ੋਅ ਨਿਕਲਣ ਲੱਗਿਆ ਵਾ, ਉੱਥੇ ਵੀ ਪਲੀਜ਼ ਭੁਲੱਥ ਵਾਲਿਆਂ ਨੂੰ ਅਪੀਲ ਹੈ ਕਿ ਤੁਸੀਂ ਉੱਥੇ ਪਹੁੰਚੋ, ਐਸਐਸ ਪੈਲੇਸ ਬੇਗੋਵਾਲ ਵਿੱਚ। ਤੇ ਸੰਗਰੂਰ ਲੋਕ ਸਭਾ ਦੇ ਸਮੂਹ ਨੌਜਵਾਨਾਂ ਨੂੰ, ਸਾਰੇ ਗੈਰਤਮੰਦ ਅਖਲਾਕੀ ਬੰਦਿਆਂ ਨੂੰ, ਕਾਂਗਰਸ ਦੇ ਕੇਡਰ ਨੂੰ ਅਤੇ ਦੂਜੀਆਂ ਪਾਰਟੀਆਂ ਜਿਨ੍ਹਾਂ ਨੇ ਮੇਰੇ ਤੇ ਬਹੁਤ ਸਿਰ ਤੇ ਹੱਥ ਰੱਖਿਆ, ਕਈਆਂ ਨੇ ਕਿਹਾ ਕਿ ਅਸੀਂ ਕਾਂਗਰਸ ਨੂੰ ਜ਼ਿੰਦਗੀ 'ਚ ਵੋਟ ਨਹੀਂ ਪਾਈ, ਪਰ ਤੈਨੂੰ ਅਸੀਂ ਜ਼ਰੂਰ ਵੋਟ ਪਾਵਾਂਗੇ। ਚੰਗੇ ਚੰਗੇ ਅੰਮ੍ਰਿਤਧਾਰੀ ਬੀਬੀਆਂ, ਬੰਦੇ, ਬਜ਼ੁਰਗ। ਸੋ ਮੈਂ ਤੁਹਾਡਾ ਦੇਣ ਨਹੀਂ ਦੇ ਸਕਦਾ। ਸਾਡਾ ਕੈਂਪੇਨ 'ਚ ਤੁਸੀਂ ਬਹੁਤ ਜ਼ਿਆਦਾ ਸਾਥ ਦਿੱਤਾ। ਬਸ ਪਰਸੋਂ ਨੂੰ ਵੋਟ ਪਾ ਕੇ ਇਸ ਕੈਂਪੇਨ ਨੂੰ ਸਿਰੇ ਚੜ੍ਹਾ ਦਿਓ। ਔਰ ਮੇਰਾ ਤੀਸਰੇ ਨੰਬਰ ਤੇ ਈਵੀਐਮ ਦੇ ਉੱਤੇ ਨਿਸ਼ਾਨ ਹੈ, ਤੀਸਰੇ ਨੰਬਰ ਤੇ ਬਟਨ ਦਬਾਓਗੇ ਤਾਂ ਮੈਂ ਤੁਹਾਡਾ ਜੋ ਸੰਗਰੂਰ ਦੇ ਮੁੱਦੇ ਨੇ ਔਰ ਪੰਜਾਬ ਦੇ ਪੱਖ ਦੇ ਮੁੱਦੇ ਨੇ, ਬੰਦੀ ਸਿੰਘਾਂ ਦੇ, ਸੰਗਰੂਰ ਵਿੱਚ ਕੈਂਸਰ ਬਹੁਤ ਜ਼ਿਆਦਾ ਹੈ, ਸੰਗਰੂਰ ਦੇ ਵਿੱਚ ਵਾਟਰ ਟੇਬਲ ਬਹੁਤ ਰਿਸੀਡ ਕਰ ਗਿਆ, ਸੰਗਰੂਰ ਦੇ ਵਿੱਚ ਕਿਸਾਨ ਤੇ ਖੇਤ ਮਜ਼ਦੂਰ ਆਤਮ ਹੱਤਿਆ ਕਰ ਰਹੇ ਨੇ, ਕਰਜ਼ੇ ਦੀ ਮਾਰ ਝੱਲ ਰਹੇ ਨੇ। ਇਸ ਕਰਕੇ ਆਓ ਆਪਾਂ ਸਾਰੇ ਮਿਲ ਕੇ ਪਾਰਟੀਆਂ ਤੋਂ ਉੱਤੇ ਉੱਠ ਕੇ, ਕਿਉਂਕਿ ਮੈਂ ਜ਼ਿੰਦਗੀ 'ਚ ਪਾਰਟੀ ਤੋਂ ਉੱਤੇ ਉੱਠ ਕੇ ਕੰਮ ਕੀਤਾ, ਮੈਂ ਉਮੀਦ ਕਰਦਾ ਕਿ ਸਾਰੇ ਤੁਸੀਂ ਮੈਨੂੰ ਪਰਸੋਂ ਨੂੰ ਮੇਰੇ ਚੋਣ ਨਿਸ਼ਾਨ ਹੱਥ ਪੰਜੇ ਤੇ ਵੋਟ ਪਾ ਕੇ ਇੱਥੇ ਵੀ ਕਾਮਯਾਬ ਕਰੋਗੇ ਤੇ ਭੁਲੱਥ ਵਿੱਚ ਵੀ ਚੋਣ ਨਿਸ਼ਾਨ ਹੱਥ ਪੰਜੇ ਤੇ ਯਾਮਨੀ ਗੋਮਰ ਨੂੰ, ਹੁਸ਼ਿਆਰਪੁਰ ਦੀ ਲੋਕ ਸਭਾ ਕੈਂਡੀਡੇਟ ਨੂੰ ਵੀ ਕਾਮਯਾਬ ਕਰੋਗੇ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਨੂੰ ਮੈਕਸਿਮਮ ਸ਼ੇਅਰ ਕਰਨਾ। ਪਰ ਇੱਕ ਵਾਰ ਫਿਰ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ ਕਿ ਮੇਰਾ WhatsApp ਜਿਹੜਾ ਹੈ ਉਹ ਇਹਨਾਂ ਨੇ ਬੰਦ ਕਰਵਾ ਦਿੱਤਾ ਸ਼ਿਕਾਇਤਾਂ ਕਰਕੇ, ਸਪੈਮ ਵਗੈਰਾ ਜੋ ਵੀ ਕਰਦੇ ਨੇ ਸ਼ਿਕਾਇਤਾਂ, ਇਹਨਾਂ ਨੇ ਬੰਦ ਕਰਵਾਤਾ। ਪਰ ਚਲੋ ਕੋਈ ਗੱਲ ਨਹੀਂ ਜੀ, ਮੈਂ ਤਾਂ ਕੋਈ ਸ਼ਿਕਾਇਤ ਵੀ ਨਹੀਂ ਕੀਤੀ ਕਿਤੇ। ਲੋਕ ਸਭਾ ਵਿੱਚ ਇਹਨਾਂ ਨੇ ਬਹੁਤ ਸਰਕਾਰੀ ਤੰਤਰ ਵਰਤਿਆ, ਸਾਡੇ ਸਰਪੰਚਾਂ ਤੇ ਬਲਾਕ ਸੰਮਤੀਆਂ ਦੇ ਗਲਾਂ 'ਚ ਧੱਕੇ ਨਾਲ ਪਟੇ ਪਾਏ, ਪਰ ਅੰਦਰੋਂ ਸਾਡੇ ਨਾਲ ਹੀ ਨੇ। ਔਰ ਵੋਟਾਂ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਵੋਟ ਪਏਗੀ। ਮੈਨੂੰ ਇੱਕ ਵੀ ਕੈਂਪੇਨ ਵਿੱਚ ਨੈਗੇਟਿਵ ਕਮੈਂਟ ਨਹੀਂ ਆਇਆ, ਇੱਕ ਵੀ ਕੈਂਪੇਨ 'ਚ ਨੈਗੇਟਿਵ ਕਿਸੇ ਨੇ ਕੋਈ ਗੱਲ ਨਹੀਂ ਕੀਤੀ। ਕਿਸੇ ਨੇ ਮੈਨੂੰ ਪਿੰਡਾਂ 'ਚ ਗਿਆ ਨੂੰ, ਮੈਂ 400, 425 ਪਿੰਡ ਘੁੰਮ ਲਿਆ 583 ਚੋਂ, ਕਿਸੇ ਇੱਕ ਵਿਅਕਤੀ ਨੇ ਨਹੀਂ ਕਿਹਾ ਕਿ ਖਹਿਰਾ ਸਾਹਿਬ, ਤੁਸੀਂ ਕਿਤੇ ਬਾਹਰੋਂ ਆਏ ਹੋ। ਉਹਨਾਂ ਨੇ ਮੈਨੂੰ ਆਪਣਾ ਪੁੱਤ, ਆਪਣਾ ਭਰਾ, ਕਈਆਂ ਨੇ ਆਪਣਾ ਬਜ਼ੁਰਗ ਸਮਝ ਕੇ ਮੈਨੂੰ ਜਿਹੜੀਆਂ ਵੋਟਾਂ ਪਾਉਣੀਆਂ ਨੇ, ਉਹਦਾ ਦੇਣ ਮੈਂ ਤੁਹਾਨੂੰ ਨਹੀਂ ਦੇ ਸਕਦਾ। ਤੁਹਾਡਾ ਪਿਆਰ ਮੇਰੇ ਸਿਰ ਤੇ ਕਰਜ਼ਾ ਹੋਵੇਗਾ। ਇਸ ਕਰਜ਼ੇ ਨੂੰ ਮੈਂ ਕੰਮਾਂ ਦੀ ਸ਼ਕਲ ਵਿੱਚ ਪਾਰਲੀਮੈਂਟ ਪਹੁੰਚ ਕੇ ਮੈਂ ਤੁਹਾਨੂੰ ਸਾਰਾ ਕੰਮਾਂ ਦੀ ਸ਼ਕਲ ਵਿੱਚ ਵਿਆਜ ਸਮੇਤ ਇਹ ਕਰਜ਼ਾ ਮੋੜਨ ਨੂੰ ਵਚਨਬੱਧ ਹਾਂ। ਤੋਂ ਮਿਲਦੇ ਹਾਂ ਭਵਾਨੀਗੜ੍ਹ ਦੇ ਰੋਡ ਸ਼ੋਅ ਵਿੱਚ। ਹੁਣੇ ਹੀ 10 ਮਿੰਟ 'ਚ ਮੈਂ ਉੱਥੇ ਪਹੁੰਚ ਜਾਣਾ। ਆਓ ਸਾਰੇ ਉੱਥੇ ਮਿਲ ਕੇ ਆਪਾਂ ਅੱਜ ਦਾ ਅਖੀਰਲੇ ਦਿਨ ਦਾ ਕੈਂਪੇਨ ਨੂੰ ਕੰਪਲੀਟ ਕਰ ਦਈਏ। ਮੇਰੇ ਨਾਲ ਜੁੜਨ ਵਾਸਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅਗਰ ਅੱਛੀਆਂ ਲੱਗੀਆਂ ਗੱਲਾਂ ਤਾਂ ਇਹਨੂੰ ਸ਼ੇਅਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਤਰ੍ਹਾਂ ਵਾ ਕਿ ਅੱਜ ਸਾਡੇ ਰੋਡ ਸ਼ੋਅ ਜਿਹੜਾ ਚੱਲ ਰਿਹਾ ਸੰਗਰੂਰ ਲੋਕ ਸਭਾ ਦਾ, ਮੈਂ ਸੰਗਰੂਰ ਦੇ ਲੋਕਾਂ ਦਾ ਦੇਣ ਨਹੀਂ ਦੇ ਸਕਦਾ, ਜਿਨ੍ਹਾਂ ਨੇ ਬਹੁਤ ਵੱਡੀ ਤਾਦਾਦ ਵਿੱਚ ਟਰੈਕਟਰ, ਮੋਟਰਸਾਈਕਲ, ਗੱਡੀਆਂ ਲੈ ਕੇ ਇੱਥੇ ਪਹੁੰਚੇ, ਸਾਡੇ ਰੋਡ ਸ਼ੋਅ ਨੂੰ ਬੇਤਹਾਸ਼ਾ ਕਾਮਯਾਬ ਕੀਤਾ। ਪਰ ਇਸ ਦੌਰਾਨ ਮੈਂ ਇੱਕ ਵਾਰ ਸਵਾਗਤ ਕਰਦਾ ਸਾਡੇ ਸਤਿਕਾਰਯੋਗ ਬੀਬੀ ਰਜਿੰਦਰ ਕੌਰ ਜੀ ਭੱਠਲ, ਫਾਰਮਰ ਚੀਫ ਮਿਨਿਸਟਰ ਪੰਜਾਬ, ਉਹ ਸਾਡੇ ਨਾਲ ਇਸ ਵੇਲੇ ਬਿਰਾਜਮਾਨ ਨੇ ਔਰ ਉਹਨਾਂ ਦੇ ਨਾਲ ਅੱਜ ਸਾਡੇ ਭੈਣ ਜੀ ਜੋ ਬੀਬੀ ਗੁਰਜੀਤ ਕੌਰ ਜੀ, ਸ਼ਹੀਦ ਭਗਤ ਸਿੰਘ ਜੀ ਦੀ ਸਕੇ ਭਾਣਜੀ ਹਨ। ਬਹੁਤ ਪੁਰਾਣਾ ਪਰਿਵਾਰ ਹੈ ਦੁਆਬੇ ਦਾ। ਆ ਸਾਡੇ ਸਰਦਾਰ ਹਰਭਜਨ ਸਿੰਘ ਜੀ ਢੱਟ ਸਾਹਿਬ, ਇਹ ਸਾਰੇ ਅੱਜ ਸਾਨੂੰ ਆਸ਼ੀਰਵਾਦ ਦੇਣ ਲਈ ਆਏ ਹਨ। ਮੈਂ ਇਹਨਾਂ ਦਾ ਭਰਪੂਰ ਸਵਾਗਤ ਕਰਦਾ ਔਰ ਇਹ ਕਹਿਣਾ ਕਿ ਅਸਲ ਕੋਈ ਇਨਕਲਾਬੀ ਇਸ ਦੇਸ਼ ਵਿੱਚ ਹੋਇਆ ਤਾਂ ਉਹ ਸ਼ਹੀਦ ਭਗਤ ਸਿੰਘ ਜੀ ਦਾ ਪਰਿਵਾਰ ਹੈ। ਜੋ ਉਹਨਾਂ ਨੇ ਲਾਮਿਸਾਲ ਕੁਰਬਾਨੀ ਦਿੱਤੀ, ਅੱਜ ਤੱਕ ਉਹਦਾ ਕੋਈ ਦੁਨੀਆ ਦੇ ਵਿੱਚ ਕੋਈ ਮੁਕਾਬਲਾ ਨਹੀਂਗਾ। ਇਸ ਲਈ ਅਸੀਂ ਉਹਨਾਂ ਨੂੰ ਜਿੱਥੇ ਪਾਰਟੀ ਵਿੱਚ ਸਵਾਗਤ ਕਰਦੇ ਹਾਂ, ਉੱਥੇ ਨਾਲ ਮੈਂ ਬੀਬੀ ਗੁਰਜੀਤ ਕੌਰ ਜੀ ਦਾ ਬਹੁਤ ਧੰਨਵਾਦ ਕਰਦਾ, ਮਿਸਿਸ ਭੱਠਲ ਦਾ ਧੰਨਵਾਦ ਕਰਦਾ ਔਰ ਭਗਵੰਤ ਮਾਨ ਉਹਨਾਂ ਨੇ ਤਾਂ ਇਨਕਲਾਬ ਦੇ ਨਾਅਰੇ ਦਾ ਗਰਭਪਾਤ ਕੀਤਾ ਵਾ।
ਡਾਕਟਰ ਗਾਂਧੀ ਕਹਿੰਦੇ ਸੀਗੇ ਕਿ ਆਉਣ ਵਾਲੇ ਕਾਫੀ ਸਾਲਾਂ ਤੱਕ ਲੋਕਾਂ ਨੇ ਇਨਕਲਾਬ ਦੇ ਨਾਅਰੇ ਤੇ ਯਕੀਨ ਨਹੀਂ ਕਰਨਾ, ਕਿਉਂਕਿ ਇਹਨਾਂ ਨੇ ਬਹੁਤ ਝੂਠ ਬੋਲਿਆ, ਹਰ ਵਾਅਦਾ ਤੋੜਿਆ ਔਰ ਸ਼ਹੀਦ ਭਗਤ ਸਿੰਘ ਦੀ ਆਈਡੀਓਲੋਜੀ ਔਰ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਲਈਆਂ, ਉਹਦੇ ਉਲਟ ਕੰਮ ਕਰਕੇ ਹਜ਼ਾਰ ਹਜ਼ਾਰ ਗਨਮੈਨ ਲੈ ਕੇ ਫਿਰਦੇ ਨੇ, 5-5 ਕਰੋੜ ਦੀਆਂ ਗੱਡੀਆਂ ਚੜ੍ਹਦੇ ਨੇ ਔਰ 50-50 ਕਰੋੜ ਸਰਕਾਰੀ ਮਕਾਨ ਦੇ ਉੱਤੇ ਲਾ ਕੇ ਸ਼ੀਸ਼ ਮਹਿਲ ਬਣਾਤਾ ਕੇਜਰੀਵਾਲ ਨੇ। ਔਰ ਜੋ ਸਾਡੇ ਪੰਜਾਬ ਦੇ ਵਿੱਚ NSA ਲਾ ਕੇ ਲੋਕਾਂ ਨੂੰ ਬਾਹਰ ਸਾਫ਼ ਭੇਜਤਾ ਔਰ ਇਹਨਾਂ ਕਿਸਾਨਾਂ ਨਾਲ ਧਰੋਹ ਕਮਾਇਆ, ਡੰਡੇ ਮਾਰੇ, ਕੁੱਟਿਆ, ਜੋ ਹਰਿਆਣਾ ਪੁਲਿਸ ਨੇ ਕੀਤਾ, ਉਹ ਭਗਵੰਤ ਮਾਨ ਦੀ ਸਹਿਮਤੀ ਨਾਲ ਜੁਆਇੰਟ ਆਪਰੇਸ਼ਨ ਸੀਗਾ। ਔਰ ਅੱਜ ਸਾਡੇ ਜਿਹੜੇ ਕਿਸਾਨ ਨੇ ਉਹ ਬਹੁਤ ਬੁਰੀ ਤਰ੍ਹਾਂ ਨਾਲ ਹਤਾਸ਼ ਨੇ ਸ਼ੰਭੂ ਔਰ ਖਨੌਰੀ ਦੇ ਉੱਤੇ, ਔਰ ਹੋਰ ਬਹੁਤ ਸਾਰੇ ਵਾਅਦੇ ਇਹਨਾਂ ਨੇ ਤੋੜੇ ਜੋ ਉਹਦਾ ਅਸੀਂ ਸਖਤ ਸ਼ਬਦਾਂ, ਪਿੱਛੋਂ ਲੈ ਲਓ ਨਾ, ਚੇਅਰਸ ਪਿੱਛੇ ਫੜੋ। ਮੈਂ ਹੁਣ 2 ਮਿੰਟ ਲਈ ਬੇਨਤੀ ਕਰੂੰਗਾ ਮਿਸਿਸ ਰਜਿੰਦਰ ਕੌਰ ਜੀ ਭੱਠਲ ਤੁਹਾਡੇ ਨਾਲ ਵਿਚਾਰ ਸਾਂਝੇ।
ਪਿਆਰੇ ਅੱਜ ਦੇ ਸਾਡੇ ਇਸ ਕਾਫਲੇ ਸ਼ਾਮਲ ਮੇਰੀ ਖਾਸ ਤੌਰ ਤੇ ਭੈਣ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੀ ਸਕੀ ਭਾਣਜੀ ਤੇ ਉਹਨਾਂ ਦੇ ਪਤੀ। ਅੱਜ ਮੇਰੇ ਭਰਾਵੋ, ਇਹ ਸ਼ਹੀਦ ਪਰਿਵਾਰ ਕਿਉਂ ਆਇਆ ਹੈ? ਇਸ ਕਰਕੇ ਆਇਆ ਹੈ ਕਿ ਇਹਨਾਂ ਦਾ ਨਾਮ ਗਲਤ ਲੋਕ ਇਸਤੇਮਾਲ ਕਰ ਰਹੇ ਹੈ। ਕੋਈ ਇਹਨਾਂ ਦੇ ਨਾਮ ਦੇ ਉੱਪਰ ਟੌਰੇ ਵਾਲੀਆਂ ਪੱਗਾਂ ਬੰਨ੍ਹੀ ਫਿਰਦਾ ਹੈ, ਕੋਈ ਇਹਨਾਂ ਦੇ ਨਾਮ ਦੇ ਉੱਪਰ ਟੌਰੇ ਵਾਲੀਆਂ ਪੱਗਾਂ ਬੰਨ੍ਹ ਕੇ ਕਹਿੰਦਾ ਮੈਂ ਸ਼ਹੀਦ ਭਗਤ ਸਿੰਘ ਦੀ ਵਾਰਸ ਹਾਂ। ਆਹ ਨੇ ਵਾਰਸ ਸ਼ਹੀਦ ਆਜ਼ਮ ਭਗਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਸੀ ਕਿ ਦੂਜੀ ਲੜਾਈ ਲੜਨੀ ਪਊ। ਪਹਿਲੀ ਅੰਗਰੇਜ਼ਾਂ ਦੇ ਖਿਲਾਫ ਭਗਤ ਸਿੰਘ ਜੀ ਨੇ ਕਿਹਾ, ਔਰ ਦੂਜੀ ਲੜਾਈ ਇਹਨਾਂ ਲੋਕਾਂ ਦੇ ਜਿਹੜੇ ਨਕਲਾਂ ਕਰਕੇ ਉਹਨਾਂ ਨੂੰ ਸਿਰਫ ਇਸਤੇਮਾਲ ਨਾ ਕਰਨਾ ਚਾਹੁੰਦੇ ਨੇ। ਅੱਜ ਮੇਰੇ ਭਰਾਵੋ, ਗਿਆਨੀ ਜ਼ੈਲ ਸਿੰਘ ਨੇ ਪੰਜਾਬ ਮਾਤਾ ਦਾ ਖਿਤਾਬ ਦਿੱਤਾ ਸੀ ਇਹਨਾਂ ਦੀ ਮਾਤਾ ਜੀ ਨੂੰ, ਬੀਬੀ ਪ੍ਰਕਾਸ਼ ਕੌਰ। ਕੱਲੇ ਭਗਤ ਸਿੰਘ ਜੀ ਨਹੀਂ, ਉਹਨਾਂ ਦੇ ਦੋਨੇ ਭਰਾ ਸਾਰੇ ਸਵਰਨ ਸਿੰਘ ਜੀ ਤੇ ਦੂਸਰੇ ਛੋਟੇ ਭਰਾ ਜਿਨ੍ਹਾਂ ਦੀ ਜੇਲ੍ਹਾਂ ਵਿੱਚ ਮੌਤ ਹੋਈ, ਪੂਰਾ ਸ਼ਹੀਦ ਆਜ਼ਮ ਭਗਤ ਸਿੰਘ ਦਾ ਪਰਿਵਾਰ ਅੱਜ ਸ਼ਾਮਲ ਹੈ ਕਹਿ ਕੇ ਕਿ ਨਕਲੀ ਲੋਕਾਂ ਨੂੰ ਭਜਾਓ। ਸਾਡਾ ਜਿਹੜਾ ਸੂਰਮਾ ਹੈ, ਜਿਹੜਾ ਸੁਖਪਾਲ ਸਿੰਘ ਖਹਿਰਾ, ਕਾਂਗਰਸ ਪਾਰਟੀ ਨੇ ਦੇਸ਼ ਦੀ ਲੜਾਈ ਲੜੀ, ਅੱਜ ਉਹ ਦੇਸ਼ ਦੀ ਲੜਾਈ ਨੂੰ ਖਤਰਾ ਇਹ ਨਕਲੀ ਲੋਕ ਨਕਲੀ ਪਹਿਰਾਵੇ ਪਾ ਕੇ ਕਰ ਰਹੇ ਨੇ। ਆ ਸਿਮਰਨਜੀਤ ਮਾਨ ਜਿਹੜਾ ਕਹਿੰਦਾ ਫਿਰਦਾ ਟਕੇ ਟਕੇ ਦੇ ਲੋਕ ਮਹਾਰਾਣੀ ਦੇ ਮੂਹਰੋਂ ਫਿਰਦੇ ਨੇ। ਤੁਹਾਨੂੰ ਹੋਊ ਰਾਣੀ ਤੇ ਮਹਾਰਾਣੀ ਗਦਾਰਾਂ ਦੀ ਗੱਲ ਕਰਦੇ ਹੋ। ਕਿਸਾਨੀ ਮੋਰਚੇ 'ਚ ਤੁਹਾਨੂੰ ਐਮਪੀ ਬਣਾਇਆ ਸੀ, ਬਹਿੰਦੇ ਸਿਮਰਨਜੀਤ ਮਾਨ ਇੱਥੇ ਮੁੱਛਾਂ ਨੂੰ ਖਾਲੀ ਤਾਂ ਦੇ ਕੇ ਦਿਖਾਉਂਦੇ, ਉੱਥੇ ਜਾਂਦੇ ਦੇ ਵੱਡੇ ਸੂਰਮੇ ਸੀਗੇ। ਤੁਸੀਂ ਕਹਿੰਦੇ ਹੋ ਇਹ ਤਾਂ ਭਗਤ ਸਿੰਘ ਜੀ ਤਾਂ ਸ਼ਹੀਦ ਨਹੀਂ ਕਹੇ ਜਾ ਸਕਦੇ। ਹੋਰ ਕਿਹਨੂੰ ਕਹਿ ਦਈਏ ਦੱਸੋ? ਮੂਸੇ ਵਾਲਾ, ਦੀਪ ਸਿੱਧੂ, ਇਹਨਾਂ ਨਾਂ ਤੇ ਜਿੱਤਣ ਤੋਂ ਬਾਅਦ ਜੋ ਤੁਹਾਡੇ ਨਾਲ ਖੜੇ ਆ, ਉਹ ਵਧੀਆ ਦੇਸ਼ ਭਗਤ ਹੈ। ਤੁਹਾਡੇ ਨਾਲ ਨਹੀਂ ਖੜੇ, ਉਹਨਾਂ ਨੂੰ ਗੱਦਾਰ ਕਹਿੰਦੇ ਹੋ। ਤੁਸੀਂ ਸਾਰੇ ਲੋਕ ਡੁਪਲੀਕੇਟ ਹੋ, ਗਲਤ ਨਾਂ ਇਸਤੇਮਾਲ ਕਰਦੇ ਹੋ, ਗਲਤ ਧਰਮਾਂ ਦਾ ਆਸਰਾ ਲੈਂਦੇ ਹੋ। ਆ ਅਸਲੀ ਪਰਿਵਾਰ ਗੁਰਜੀਤ ਕੌਰ ਜੀ, ਉਹਨਾਂ ਸਕੀ ਭੈਣ ਸਾਡੇ ਨਾਲ ਹੈ।
ਮੈਂ ਹੁਣ ਬੇਨਤੀ ਕਰੂੰ, ਮੈਂ ਵੈਸੇ ਭਗਵੰਤ ਨੂੰ ਕਹਿਣਾ ਚਾਹੁੰਦਾ ਕਿ ਜਿੱਦਾਂ ਤੁਸੀਂ ਕਾਨੂੰਨ ਤੇ ਅਸੂਲ ਛਿੱਕੇ ਤੇ ਟੰਗੇ ਨਾ ਸ਼ਹੀਦ ਭਗਤ ਸਿੰਘ ਜੀ ਦੇ ਔਰ ਬਾਬਾ ਸਾਹਿਬ ਅੰਬੇਦਕਰ ਦੇ, ਉਹ ਥੋੜੇ ਉਹਨਾਂ ਦੀ ਫੋਟੋ ਜ਼ਰੂਰ ਲਾ ਦਿਓ। ਉਹਨਾਂ ਰੋਂਦੇ ਹੋਣੇ, ਉਹਨਾਂ ਦੀ ਆਤਮਾਵਾਂ ਰੋ ਰਹੀਆਂ ਨੇ ਕਿ ਇਹ ਕਿੱਥੋਂ ਫਰਜ਼ੀ ਇਨਕਲਾਬੀ ਆ ਗਏ, ਕਿਉਂਕਿ ਅਸਲ ਇਨਕਲਾਬ ਵਾਲੇ ਲੋਕ ਤਾਂ ਅੱਜ ਪੰਜਾਬ ਦੇ ਨਾਲ ਖੜੇ ਨੇ, ਜਦਕਿ ਇਹ ਲੋਕ ਦਿੱਲੀ ਦੇ ਨਾਲ ਖੜੇ ਨੇ। ਇਹ ਕੇਜਰੀਵਾਲ ਦੇ ਬੱਚੇ ਨੇ, ਇਹ ਪੰਜਾਬ ਦੇ ਬੱਚੇ ਨਹੀਂ। ਮੈਂ ਗੁਰਜੀਤ ਕੌਰ ਜੀ ਨੂੰ ਦੋ ਸ਼ਬਦ ਕਹੂੰਗਾ। ਉਹਨਾਂ ਮਾਈਕ
ਖਹਿਰਾ ਸਾਹਿਬ, ਔਰ ਮੈਂ ਅੱਜ ਕਿਉਂ ਆਈ ਹਾਂ, ਮੈਂ ਇਹ ਦੱਸਣਾ ਚਾਹੂੰਗੀ ਕਿ ਮੇਰਾ ਖਹਿਰਾ ਸਾਹਿਬ ਨੂੰ ਆਸ਼ੀਰਵਾਦ ਦੇਣ ਦਾ ਕਿਉਂ ਮਨ ਬਣਾਇਆ। ਮੈਂ ਇੱਕ ਤਾਂ ਇਹ ਬਹੁਤ ਨਿਧੜਕ ਨੇਤਾ ਹੈਗੇ ਆ, ਇਹ ਸਾਰੇ ਲੋਕਾਂ ਦੀ ਗੱਲ ਪਹੁੰਚਾ ਸਕਦੇ ਆ। ਦੂਸਰੀ ਗੱਲ ਜਿਹੜੀ ਹੈ, ਜੋ ਦੇਸ਼ ਦੇ ਹਾਲਾਤ ਹੈ ਉਹ ਇੰਨੇ ਖਰਾਬ ਹੋ ਚੁੱਕੇ ਆ ਕਿ ਸਾਨੂੰ ਇਸ ਇਲੈਕਸ਼ਨ ਤੋਂ ਬਾਅਦ ਇਹ ਉਮੀਦ ਨਹੀਂ ਰਹੀ ਕਿ ਹੋਰ ਇਲੈਕਸ਼ਨ ਹੋਊਗਾ। ਸਭ ਮੋਦੀ, ਮੋਦੀ ਹੈ ਤਾਂ ਸਭ ਹੈ। ਇਹ ਮੋਦੀ ਸਭ ਡਿਕਟੇਟਰ ਹੋ ਗਿਆ। ਤੁਸੀਂ ਦੇਖ ਰਹੇ ਹੋ ਦੁਨੀਆ ਦੇ ਵਿੱਚ ਵੀ ਇਹ ਟ੍ਰੈਂਡ ਚੱਲ ਰਿਹਾ, ਚਾਈਨਾ 'ਚ, ਰੂਸ 'ਚ, ਇਜ਼ਰਾਈਲ 'ਚ, ਸਾਰੇ ਮੁਲਕ ਜੋ ਰਾਜੇ ਦੁਬਾਰਾ ਤੋਂ ਬਣ ਰਹੇ ਆ ਡਿਕਟੇਟਰ। ਔਰ ਸਾਡੇ ਵੀ ਸ਼ੋਰ ਹੈ, ਅਗਰ ਜੇ ਬੀਜੇਪੀ ਇਲੈਕਸ਼ਨ ਜਿੱਤਦੀ ਹੈ ਤਾਂ ਇਹ ਬਿਲਕੁਲ ਡਿਕਟੇਟਰਸ਼ਿਪ ਹੋ ਜਾਣੀ ਹੈ। ਦੂਸਰੀ ਗੱਲ, ਜੋ ਇੱਕ ਕਾਂਗਰਸ ਹੀ ਇੱਕ ਪਾਰਟੀ ਹੈ ਜਿਹੜੀ ਨੈਸ਼ਨਲ ਪਾਰਟੀ ਆ, ਇਹ ਉਹਨੂੰ ਆਪਾਂ ਨੂੰ ਸਟਰੋਂਗ ਕਰਨਾ ਹੀ ਪਵੇਗਾ। ਉਹ ਸੋਸ਼ਲਿਸਟ ਪਾਰਟੀ ਹੈ, ਡੈਮੋਕ੍ਰੈਟਿਕ ਹੈ, ਉਹ ਹਿੰਦੂ ਮੁਸਲਮਾਨਾਂ ਤੇ ਗੱਲ ਨਹੀਂ ਕਰਦੀ। ਸੋ ਆਪਾਂ ਨੂੰ ਇਸੇ ਪਾਰਟੀ ਦਾ ਸਾਥ ਦੇਣਾ।
ਬਹੁਤ ਬਹੁਤ ਸ਼ੁਕਰੀਆ। ਇੱਕ ਵਾਰ ਮੈਂ ਫਿਰ ਸਵਾਗਤ ਕਰਦਾ। ਮੈਂ ਹੁਣ ਬੇਨਤੀ ਕਰੂੰਗਾ ਕਿ ਗੀਤ ਲਾ ਦਿਓ, ਸਿੱਧੂ ਮੂਸੇਵਾਲੇ ਦੇ ਗੀਤ ਲਾ ਕੇ ਦਿਖਾਓ। ਆ ਮੈਨੂੰ ਫੋਨ ਤੇ ਮੈਂ ਲਾਈਵ ਪਿੱਛੇ ਦਿਖਾ ਦਿਆਂ, ਜਾਂ ਤੁਸੀਂ ਖੜੇ ਹੋ, I'll hold your hand. ਪੜੋ।
ਸਪੀਕਰ ਵਾਲੀ ਗੱਡੀ ਰੋਕ ਦਿਓ ਜੀ ਇੱਥੇ ਹੀ। ਸਪੀਕਰ ਵਾਲੀ ਗੱਡੀ।
ਕਾਂਗਰਸ ਦਾ ਬਟਨ ਦਬਾਈਏ, ਮੋਦੀ ਨਾਮ ਦੀ ਬਿਮਾਰੀ ਨੂੰ ਭਜਾਈਏ, ਪੰਜਾਬ ਪੰਜਾਬੀਅਤ ਨੂੰ ਬਚਾਈਏ, ਸਾਡੇ ਖੇਤਾਂ 'ਚੋਂ ਜਿਹੜੀ ਇਸ ਨਾਮੁਰਾਦ ਬਿਮਾਰੀ ਮੋਦੀ ਨੂੰ ਭਜਾਈਏ, ਕਾਂਗਰਸ ਦਾ ਬਟਨ ਦਬਾਈਏ। ਸਰਦਾਰ ਸੁਖਪਾਲ ਸਿੰਘ ਖਹਿਰਾ, ਸਰਦਾਰ ਸੁਖਪਾਲ ਸਿੰਘ ਖਹਿਰਾ, ਮੈਡਮ ਯਾਮਿਨੀ ਗੌਡਰ, ਮੈਡਮ ਯਾਮਿਨੀ ਗੌਡਰ, ਸਰਦਾਰ ਸੁਖਪਾਲ ਸਿੰਘ ਖਹਿਰਾ। ਖਹਿਰਾ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਸਰਦਾਰ ਸੁਖਪਾਲ ਸਿੰਘ ਖਹਿਰਾ।